ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਸ਼ੂ ਪਾਲਕਾਂ ਲਈ ਜ਼ਰੂਰੀ ਹੈਗੀ। ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਚਾਹੇ ਪਹਿਲੇ ਸੂਏ ਝੋਟੀ ਆ, ਚਾਹੇ ਪਸ਼ੂ ਸੂਣ ਵਾਲਾ ਗਾ, ਚਾਹੇ ਉਹ ਲੇਵਾ ਨਹੀਂ ਬਣਾਉਂਦਾ, ਚਾਹੇ ਵੀ ਆਪਾਂ ਨੂੰ ਮਨ ਦੇ ਵਿੱਚ ਡਾਊਟ ਰਹਿੰਦਾ ਗਾ ਵੀ ਦੁੱਧ ਦੇ ਕੱਢੂਗਾ ਚਾਹੇ ਨਹੀਂ ਕੱਢੂਗਾ, ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਇਹ ਵੀਡੀਓ ਵੀ ਕਿਹੜੀਆਂ ਕਿਹੜੀਆਂ ਸੂਣ ਤੋਂ 20-25 ਦਿਨ ਪਹਿਲਾਂ ਹੀ ਆਪਾਂ ਚੀਜ਼ਾਂ ਲਾਜ਼ਮੀ ਨੇ ਪਸ਼ੂ ਨੂੰ ਦੇਣੀਆਂ, ਜਿਹਦੇ ਨਾਲ ਪਸ਼ੂ ਚੰਗੀ ਮਾਤਰਾ ਦੇ ਵਿੱਚ ਆ ਜਿਹੜਾ ਦੁੱਧ ਕੱਢ ਸਕੇ ਤੇ ਨਾਲੇ ਲੇਵਾ ਲੇਵੇ ਦਾ ਭਾਈ ਆ ਚੱਡਾ ਜਿਹੜਾ ਪੂਰੀ ਤਰ੍ਹਾਂ ਬਣਾ ਸਕੇ, ਕਿਉਂਕਿ ਜੇ ਚੱਡਾ ਹੋਊਗਾ ਤਾਂ ਤਾਣੀ ਦੁੱਧ ਵਧੀਆ ਕੱਢੂਗਾ। ਇਹ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਆਪਾਂ ਦੇਣੀਆਂ ਨੇ ਲਾਜ਼ਮੀ ਨੇਗੀਆਂ, ਉਹ ਤੁਹਾਨੂੰ ਕੱਲੀ ਕੱਲੀ ਇਹ ਵੀਡੀਓ ਦੇ ਵਿੱਚ ਗਾਹਾਂ ਦੱਸੂਗਾ ਤੁਹਾਨੂੰ ਮੈਂ। ਉਹ ਚੀਜ਼ਾਂ ਆਪਾਂ ਸੂਣ ਤੋਂ 20-25 ਦਿਨ ਪਹਿਲਾਂ ਤੁਸੀਂ ਲਾਜ਼ਮੀ ਦੇ ਕੇ ਦੇਖੋ, ਤੁਸੀਂ ਆਪ ਹੀ ਦੇਖੋ ਤੁਹਾਡਾ ਚਾਹੇ ਪਹਿਲੇ ਸੂਏ ਮੱਝ ਆ ਚਾਹੇ ਦੂਜੇ ਸੂਏ ਹੈਗੇ, ਜਿਹੜਾ ਪੀਕ ਲੈਵਲ ਦੇ ਉੱਤੇ ਦੁੱਧ ਹੈਗੀ ਕਿਸ ਤਰ੍ਹਾਂ ਉਹ ਦਿਨਾਂ ਦੇ ਵਿੱਚ ਦੁੱਧ ਦੇ ਉੱਤੇ ਆਊਗੀ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਗੀਆਂ ਉਹ ਜਿਹੜੀਆਂ ਆਪਾਂ ਸੂਣ ਦੇ ਵਿੱਚੋਂ ਤਕਰੀਬਨ 21 ਜਾਂ 25 ਦਿਨ ਪਹਿਲਾਂ ਦੇਣੀਆਂ, ਮਹੀਨਾ ਮੰਨ ਲਓ ਤੁਸੀਂ। ਸਭ ਤੋਂ ਪਹਿਲਾਂ ਤਾਂ ਆਪਾਂ 1 ਕਿਲੋ ਲੇਟੀ ਲੈਣੀ ਆ। ਜੇ ਆ ਗਈ ਗਰਮੀ ਤਾਂ ਇਹਨੂੰ ਇਸ ਤਰ੍ਹਾਂ ਭਿਉਂ ਕੇ ਰੱਖਣਾ, ਮਤਲਬ ਉਬਾਲ ਕੇ ਨਹੀਂ ਦੇਣੀ ਗੀ ਇਹ। ਤੇ ਠੰਡੇ ਪਾਣੀ ਦੇ ਵਿੱਚ ਅੱਧਾ ਪੌਣਾ ਕਿਲੋ ਲੇਟੀ ਤੁਸੀਂ ਪਾ ਕੇ ਰੱਖ ਸਕਦੇ ਹੋ, ਜਿਹੜੀ ਨਿਰਣੇ ਕਾਲਜੇ ਦੇਣੀ ਆ ਤੜਕੇ। ਇਹਦੇ ਵਿੱਚ ਆਪਾਂ ਇੱਕ ਕੌਲੀ ਆ ਜਿਹੜੀ ਬੇਸਣ ਦੀ ਪਾਉਣੀ ਹੈਗੀ। ਇਹਦੇ ਨਾਲ ਨਾਲ ਜਿਹੜਾ ਆਪਾਂ ਨੂੰ ਪਤਾ ਗਾ ਆਹ ਗਾ ਅੱਡਰ ਐਚ, ਇਹ ਆਪਾਂ ਦੇਣਾ ਲਾਜ਼ਮੀ ਆ, ਜਿਹਦੇ ਨਾਲ ਮਤਲਬ ਅੱਡਰ ਤਾਂ ਬਣਦੀ ਬਣਦਾ, ਚੱਡਾ ਕਹਿ ਲਈਏ, ਚੱਡਾ ਬਣਦੀ ਬਣਦਾ, ਨਾਲ ਦੀ ਨਾਲ ਜੇ ਕੋਈ ਥਣ ਦੇ ਵਿੱਚ ਵਿਕਾਰ ਹੋਊ ਜਾਂ ਥਣ ਚੜ੍ਹਦਾ ਗਾ ਜਾਂ ਖੜ੍ਹਦਾ ਗਾ, ਆਪਾਂ ਨੂੰ ਪਹਿਲਾਂ ਪਤਾ ਨਹੀਂ ਲੱਗਦਾ, ਪਸ਼ੂ ਦਾ ਸੂਣ ਤੋਂ ਬਾਅਦ ਹੁੰਦਾ, ਤਾਂ ਉਹ ਜਿਹੜਾ ਵਿਕਾਰ ਪੈਣਾ ਹੁੰਦਾ ਥਣ ਦੇ ਵਿੱਚ, ਉਹ ਇਹ ਚੀਜ਼ ਨਹੀਂ ਦੇ ਪੈਣ ਦਿੰਦੀ। ਤੇ ਸਾਰਿਆਂ ਨੂੰ ਜਿਹੜੀ ਮੇਨ ਚੀਜ਼ ਆ ਗਈ, ਤੇ ਇਸ ਤਰ੍ਹਾਂ ਦਾ ਡੱਬਾ ਜਿਹੜਾ ਆਪਾਂ ਮੈਟਾਬੋਲਟਸ ਮੈਕਸ, ਤੇ ਇਹ ਆਪਾਂ ਲਾਜ਼ਮੀ ਪਾਉਣਾ। ਤੁਹਾਨੂੰ ਮੈਂ ਵਿੱਚੋਂ ਵੀ ਵਿਖਾਉਣਾ ਇਹ ਕੱਢ ਕੇ। ਇਹਦੇ ਵਿੱਚ 20 ਪੁੜੀਆਂ ਹੁੰਦੀਆਂ 50 50 50 ਗ੍ਰਾਮ ਦੀਆਂ। ਇਹ ਆਪਾਂ ਸੁਬਾਹ ਸ਼ਾਮ ਇੱਕ ਦੇਣੀ ਆ। ਇਹਨੂੰ ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ, ਹੋਰ ਚੌਕਰ ਜਾਂ ਲੇਟੀ ਦੇ ਵਿੱਚ ਵੀ ਦੇ ਸਕਦੇ ਹੋ, ਜਿਹਦੇ ਨਾਲ ਤੁਸੀਂ ਆਪ ਹੀ ਵੇਖੋਗੇ ਵੀ ਤੁਹਾਡਾ ਪਸ਼ੂ ਆ ਜਿਹੜਾ ਦੁੱਧ ਦੀ ਪੀਕ ਲੈਵਲ ਦੇ ਉੱਤੇ ਬਹੁਤ ਵਧੀਆ ਆਊਗਾ ਤੇ ਬਹੁਤ ਚੰਗਾ ਤੇ ਲੰਬੇ ਸਮੇਂ ਲਈ ਦੁੱਧ ਦੇਊਗਾ। ਇਹ 50 ਗ੍ਰਾਮ ਦੀਆਂ ਆਹੀ ਡੱਬੇ ਦੇ ਵਿੱਚ ਆ ਜਿਹੜਾ ਤੁਸੀਂ ਦੇਖ ਸਕਦੇ ਹੋ 20 ਪੁੜੀਆਂ ਹੁੰਦੀਆਂ ਗੀਆਂ। ਇਹ ਇੱਕ ਤੜਕੇ ਤੇ ਇੱਕ ਸ਼ਾਮ ਨੂੰ ਆਪਾਂ ਪਸ਼ੂ ਨੂੰ ਦੇਣੀ ਹੈਗੀ। ਤੇ ਬਾਕੀ ਜਿਹੜੀ 20-21 ਦਿਨ ਪਹਿਲਾਂ ਪੈਂਦੀ ਆ ਟਰਾਂਸਲੇਟ ਫੀਡ, ਉਹ ਆਪਾਂ ਦੇਣੀ ਦੇਣੀ ਆ। ਇੱਕ ਵਾਰੀ ਸੂਣ ਤੋਂ ਪਹਿਲਾਂ ਇਹ ਚੀਜ਼ਾਂ ਨੇ ਜਿਹੜੀਆਂ ਪਸ਼ੂ ਨੂੰ ਲਾਜ਼ਮੀ ਦੇ ਕੇ ਦੇਖਿਓ। ਤੇ ਬਾਕੀ ਮਿਲਦੇ ਹਾਂ ਆਪਾਂ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ।